ਮਾਂ ਦੇ ਅਸ਼ੀਰਵਾਦ ਦੇ ਨਾਲ ਵੱਡੀ ਮਾਂ ਨੂੰ ਯਾਦ ਕਰਦੇ ਹਾਂ, ਮਾਤਾ ਗੁਜਰ ਕੌਰ। Mata Gujri Senior Secondary School Devigarh, district Patiala ਦੇ ਡਾਇਰੈਕਟਰ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਲਖਤੇ ਜਿਗਰ ਔਰ ਸਟਾਫ ਮੈਂਬਰਸ, ਮਾਪੇ ਤੇ ਬੱਚੇ, ਮੈਂ ਤੁਹਾਨੂੰ ਸਭ ਨੂੰ ਬਹੁਤ ਮਾਣ ਸਤਿਕਾਰ ਦਿੰਦਿਆਂ ਹੋਇਆਂ ਝੁੱਕ ਕੇ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਖਾਤਿਬ ਹਾਂ ਮੈਂ ਅੱਜ ਇਸ ਸਪੋਰਟਸ ਮੀਟ ਤੇ, ਐਨੂਅਲ ਸਪੋਰਟਸ ਮੀਟ ਦੇ ਤੀਸਰੇ ਤੇ ਆਖਰੀ ਦਿਨ। ਭਾਈ ਲਾਲਜੀਤ ਬਹੁਤ ਪਰਮ ਮਿੱਤਰ ਮੇਰੇ ਛੋਟੇ ਵੀਰ ਨੇ, ਅੰਟਾਲ ਸਾਹਿਬ, ਤਰਸੇਮ ਬਾਈ ਜੀ, ਪਰਮਿੰਦਰ ਸਾਹਿਬ ਦੁਬਈ ਤੋਂ ਆਏ ਨੇ, ਬਹੁਤ ਚਿਰਾਂ ਬਾਅਦ ਮਿਲੇ ਨੇ, ਸਾਡੇ ਪ੍ਰਧਾਨ ਜੀ ਗੁੱਜਰ ਸਾਹਿਬ, ਡਾਕਟਰ ਸਾਹਿਬ ਸਾਡੇ। ਤੇ ਪਿਆਰੇ ਬੱਚਿਓ, ਗੱਲ ਇਹ ਆ ਵੀ ਮੈਨੂੰ ਦੁਨੀਆ 'ਚ ਸਭ ਤੋਂ ਸੋਹਣੀ ਖੁਸ਼ਬੂ ਹੈ ਜਿਹੜੀ ਉਹ ਲੱਗਦੀ ਹੈ ਜਦੋਂ ਸੁੱਕੀ ਮਿੱਟੀ ਦੇ ਉੱਤੇ ਪਹਿਲੀਆਂ ਕਣੀਆਂ ਪੈਂਦੀਆਂ ਨੇ, ਜਦੋਂ ਗਿੱਲੀ ਹੁੰਦੀ ਹੈ ਮਿੱਟੀ, ਜਾਂ ਫਿਰ ਕਲੀਆਂ ਦੀ ਖੁਸ਼ਬੂ। ਤੁਸੀਂ ਕਲੀਆਂ ਹੋ, ਤੇ ਇਸ ਮਿੱਟੀ ਦੇ ਨਾਲ ਮੋਹ ਹੈ ਤੁਹਾਡਾ। ਅੱਜ ਤੁਸੀਂ ਸਪੋਰਟਸ ਮੀਟ, ਐਨੂਅਲ ਮੀਟ ਦੇ ਵਿੱਚੋਂ, ਮੈਂ ਵੀ ਜਦੋਂ ਤੁਹਾਡੇ ਵਰਗੇ ਕੱਪੜੇ ਪਾ ਕੇ ਹਾਕੀ ਖੇਲਦਾ ਸੀ, ਮੈਂ ਹਾਕੀ ਬਹੁਤ ਖੇਲਿਆ, ਫੀਲਡ ਹਾਕੀ। ਉਦੋਂ ਪੰਜ ਤਿੰਨ ਦੋ ਇੱਕ ਦੀ ਗੇਮ ਹੁੰਦੀ ਸੀ ਤੇ ਮੈਂ ਸੈਂਟਰ ਹਾਫ ਖੇਲਦਾ ਸੀ। ਕਦੇ ਕਦੇ ਜਦੋਂ ਮੇਰੀ ਸਪੀਡ ਘੱਟ ਹੁੰਦੀ ਸੀ, ਥੱਕਿਆ ਹੁੰਦਾ ਸੀ ਤਾਂ ਫੁੱਲ ਬੈਕ ਸੀ, ਅਦਰਵਾਈਜ਼ ਮੈਂ ਸੈਂਟਰ ਹਾਫ ਖੇਲਿਆ। ਤੋ ਬੜਾ ਚੰਗਾ ਲੱਗਦਾ ਹੁੰਦਾ ਸੀ ਉਹ ਗਰਾਊਂਡ 'ਚ ਵੜਨਾ, ਮੱਥਾ ਟੇਕਣਾ, ਹਾਕੀ ਨੂੰ ਚੁੰਮਣਾ, ਫਿਰ ਬਾਲ ਨੂੰ ਚੁੰਮਣਾ, ਫਿਰ ਗੋਲ ਪੋਸਟ ਤੇ ਜਾ ਕੇ ਮੱਥਾ ਟੇਕਣਾ, ਫਿਰ ਗੇਮ ਸ਼ੁਰੂ ਕਰਨੀ। ਉਹ ਮੱਥਾ ਕਿਉਂ ਟੇਕਦੇ ਸੀ ਇਹ ਨਹੀਂ ਪਤਾ, ਪਰ ਹੁਣ ਸਮਝ ਆਉਂਦੀ ਆ ਕਿ ਉਹ ਮੱਥਾ ਤਾਂ ਟੇਕਦੇ ਸੀ ਕਿ ਇਹੀ ਸਾਡੀ ਪੂਜਣਯੋਗ ਮਿੱਟੀ ਹੈ। ਇਹਦਾ ਸਤਿਕਾਰ ਕਰਦਿਆਂ ਹੋਇਆਂ ਤੁਸੀਂ ਵੀ ਗਰਾਊਂਡ ਦੇ ਨਾਲ ਜੁੜ ਕੇ ਰਹੋ, ਖੇਡਾਂ ਦੇ ਨਾਲ ਜੁੜ ਕੇ ਰਹੋ। ਬੜੀਆਂ ਡਿਸਟਰੈਕਸ਼ਨਸ ਨੇ, ਬਹੁਤ ਡਿਸਟਰੈਕਸ਼ਨਸ ਨੇ ਦੁਨੀਆ ਦੇ ਵਿੱਚ। ਉਹ ਪਕਾਇਓ ਮਾਪਿਓ, ਉਹ ਪਕਾਇਓ ਜੋ ਦਾਦੀ, ਜੋ ਤੁਹਾਡੀ ਸੱਸ ਦਾਦੀ, ਉਹ ਨਾਨੀ ਪਕਾਉਂਦੀ ਸੀ, ਤੇ ਉਹ ਖਾਇਓ ਜੋ ਪੜਦਾਦੀ ਖਾਂਦੀ ਸੀ, ਜੋ ਦਾਦੀ ਖਾਂਦੀ ਸੀ, ਉਹੀ ਖਾਇਓ, ਉਹੀ ਪਕਾਇਓ। ਤੇ ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਤੋਂ ਦੂਰ ਰਹੋ। ਤੇ ਨਸ਼ਿਆਂ ਵਾਸਤੇ ਮੈਂ ਇੱਕ ਗੱਲ ਜ਼ਰੂਰ, ਹਰ ਮਾਂ, ਚਾਹੇ ਉਹਦਾ ਬੱਚਾ ਦੋ ਸਾਲ ਦਾ, ਚਾਹੇ ਵੀਹ ਸਾਲ ਦਾ, ਚਾਹੇ ਤੀਹ ਸਾਲ ਦਾ, ਚਾਹੇ ਜੇ ਮੇਰੀ ਮਾਂ ਜਿਉਂਦੀ ਆ ਤਾਂ ਉਹਦੇ ਵੀ ਚਰਨਾਂ ਦੇ ਵਿੱਚ ਸਿਰ ਰੱਖ ਕੇ ਮੈਂ ਕਹਿੰਦਾ, ਬੇਨਤੀ ਕਰਦਾ ਕਿ ਆਪਦੇ ਬੱਚੇ ਨੂੰ ਟਾਈਮ ਜ਼ਰੂਰ ਦਿਓ। ਆਪਦੇ ਪਤੀ ਨੂੰ ਟਾਈਮ ਦਿਓ ਨਾ ਦਿਓ, ਪਰ ਆਪਦੇ ਬੱਚੇ ਨੂੰ ਟਾਈਮ ਜ਼ਰੂਰ ਦਿਓ।